ਇਹ ਵੱਡਾ ਝਟਕਾ ਸੁਪਰੀਮ ਕੋਰਟ ਨੇ ਦਿੱਤਾ ਹੈ। ਪਹਿਲਾਂ ਚੰਨੀ ਸਰਕਾਰ ਦੇ ਦੌਰਾਨ ਭਰਤੀ ਹੋਈ ਤੇ ਇਸ ਸਰਕਾਰ ਨੇ ਉਹਨੂੰ ਕੰਟੀਨਿਊ ਕਿਸ ਤਰੀਕੇ ਦੇ ਨਾਲ ਰੱਖਿਆ। ਬਹੁਤ ਸਾਰੇ ਘਰਾਂ 'ਚ ਨਮੋਸ਼ੀ ਹੋਏਗੀ ਤੇ ਬਹੁਤ ਸਾਰਿਆਂ ਨੂੰ ਰਾਹਤ ਮਿਲੇਗੀ। ਇੱਕ ਐਸ ਪੜਾਅ ਤੇ ਲਿਆ ਕੇ ਖੜੀ ਕਰ ਦਿੰਦੀ ਹੈ ਸਰਕਾਰ ਕਈ ਵਾਰ। ਇਹ ਮਤਲਬ ਹੈ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਭਰਤੀ ਕਰਨ ਦਾ ਜਿਹੜਾ ਮਾਮਲਾ ਸੀ। ਸੁਪਰੀਮ ਕੋਰਟ ਨੇ ਪ੍ਰੋਨਾਂਸਮੈਂਟ 'ਚ ਅਜੇ ਡਿਟੇਲ ਜੱਜਮੈਂਟ ਆਉਣੀ ਹੈ, ਪਰ ਉਹ ਕਿਹਾ ਜਾ ਰਿਹਾ ਕਿ ਉਹ ਭਰਤੀ ਰੱਦ ਕਰਤੀ ਹੈ ਤੇ ਇਸੇ ਢੰਗ ਨਾਲ ਉਹ ਕਿਹੜੇ-ਕਿਹੜੇ ਆਧਾਰ ਤੇ ਰੱਦ ਕੀਤੀ, ਜਿਹੜੇ ਅੱਗੇ ਕੀ ਹੈ ਤੇ ਕਿੰਨੇ ਬੰਦੇ ਜਿਹੜੇ ਲੱਗੇ ਹੋਣਗੇ। ਵੈਸੇ ਤਾਂ ਪਹਿਲਾਂ ਹਾਲਾਂਕਿ ਉਹਨਾਂ ਦੀ ਓਡੀ ਗਲਤੀ ਨਹੀਂ ਹੁੰਦੀ, ਗਲਤੀ ਇੱਕ ਪ੍ਰੋਸੀਜਰ ਜਾਂ ਸਰਕਾਰਾਂ ਦੀ ਹੁੰਦੀ ਹੈ, ਤੇ ਜੱਜ ਜੱਜ ਅੱਜ ਉਹ ਪੋਸਟਾਂ ਤੋਂ ਹਟਣਗੇ ਤਾਂ ਕਿੰਨੇ ਕੁਛ ਉਹਨਾਂ ਦੇ ਘਰਾਂ ਦੇ ਵਿੱਚ ਬਦਲ ਜਾਊਗਾ ਕਿਸੇ ਨਾ ਕਿਸੇ ਰੂਪ 'ਚ। ਤੇ ਜਿਹੜੇ ਹਟਾ ਦਿੱਤੇ ਗਏ ਉਹਨਾਂ ਨੂੰ ਭਰਤੀ, ਉਹਨਾਂ ਨੂੰ ਜੁਆਇਨ ਕਰਾਉਣ ਦੇ ਲਈ ਉਹ ਪਹਿਲਾਂ ਤੋਂ ਹੀ ਕਿਸ ਢੰਗ ਨਾਲ ਫਿਰ ਰਹੇ ਸੀ। ਸੁਪਰੀਮ ਕੋਰਟ ਤੱਕ ਲੜਨਾ ਕਿਹੜਾ ਆਸਾਨ ਕੰਮ ਹੁੰਦਾ, ਵਕੀਲਾਂ ਦੀਆਂ ਮੋਟੀਆਂ ਫੀਸਾਂ ਤੋਂ ਲੈ ਕੇ ਫਿਰ ਜਿੰਨਾ ਲਮਕ ਜਾਂਦਾ ਮਾਮਲਾ, ਇਹ ਸਾਰਾ ਕੁਝ ਹੀ ਬੇਹੱਦ ਨਾਜ਼ੁਕ ਦੌਰ ਹੈ। ਤੇ ਸਾਡੀ ਹਾਇਰ ਐਜੂਕੇਸ਼ਨ ਨਾਲ ਕੀ ਵਾਪਰ ਰਿਹਾ, ਕੀ ਕੋਈ ਪਾਲਿਸੀ ਹੁੰਦੀ ਹੈ ਜਾਂ ਪੋਲੀਟੀਸ਼ੀਅਨ ਜਾਂ ਬਿਊਰੋਕਰੇਟ ਮਿਲ ਕੇ ਆਪਣੀ ਮਨਮਰਜ਼ੀ ਜਦੋਂ ਕਰਦਾ ਤਾਂ ਫਿਰ ਕਿਸ ਲੈਵਲ ਦੀਆਂ ਦੁਸ਼ਵਾਰੀਆਂ ਜਿਹੜੀਆਂ ਆਮ ਲੋਕਾਂ ਨੂੰ ਸਾਹਮਣੀਆਂ ਕਰਨੀਆਂ ਪੈਂਦੀਆਂ ਨੇ। ਇਸ ਗੱਲ ਤੇ ਇਮੀਡੀਏਟ ਚਰਚਾ ਕਰਦੇ ਮੇਰੇ ਨਾਲ ਨੇ ਪ੍ਰੋਫੈਸਰ ਤਰੁਣ ਘਈ ਜੀ, ਜਿਹੜੇ ਇਹਨਾਂ ਮਾਮਲਿਆਂ ਤੇ ਲੜਦੇ, ਬੋਲਦੇ ਤੇ ਆਪਣੀ ਗੱਲ ਲਗਾਤਾਰ ਉਠਾਉਂਦੇ ਰਹਿੰਦੇ ਨੇ। ਬਹੁਤ ਬਹੁਤ ਸਵਾਗਤ ਹੈ ਪ੍ਰੋਫੈਸਰ।
ਬਹੁਤ ਬਹੁਤ ਧੰਨਵਾਦ ਸਰ।
ਪ੍ਰੋਫੈਸਰ ਘਈ, ਜਿਹੜਾ ਇਮੀਡੀਏਟ ਜੱਜਮੈਂਟ ਅਜੇ ਪ੍ਰੋਨਾਂਸ ਹੋਈ ਹੈ, ਭਾਵੇਂ ਪੂਰੀ ਡਿਟੇਲ ਤਾਂ ਜਦੋਂ ਆਏਗੀ ਉਦੋਂ ਪਤਾ ਲੱਗੇਗਾ, ਇਹਦੇ ਮੋਟੇ ਕਿਹੜੇ ਕਾਰਨ ਰਹੇ ਨੇ, ਇਹ ਇਹਦਾ ਬੈਕਗ੍ਰਾਉਂਡ 'ਚ ਕਿਹੜੀਆਂ ਗਲਤੀਆਂ ਸੀ? ਤੁਸੀਂ ਪਹਿਲਾਂ ਵੀ ਇਹਦੇ ਨਾਲ ਜੁੜੇ ਹੋਏ ਹੋ, ਲਗਾਤਾਰ ਜਿਹੜੀ ਗੱਲ ਕਰ ਰਹੇ ਸੀ।
ਜੀ ਸਰ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗਾ ਕਿ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਕਾਰਨ ਪੰਜਾਬ ਦੇ ਅਧਿਆਪਕ ਵਰਗ ਨੂੰ ਇੱਕ ਵੱਡਾ ਖਾਮਿਆਜ਼ਾ ਜਿਹੜਾ ਉਹ ਦੇਣਾ ਪੈ ਰਿਹਾ। ਔਰ ਇਹ ਜਿਹੜੀਆਂ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਇੱਕ ਲੰਬੇ ਸਮੇਂ ਤੋਂ ਭਰਤੀਆਂ ਨਹੀਂ ਸੀ ਹੋ ਰਹੀਆਂ, ਔਰ ਸਰਕਾਰਾਂ ਨੂੰ ਬਾਰ-ਬਾਰ ਇਹ ਬੇਨਤੀ ਕੀਤੀ ਜਾ ਰਹੀ ਸੀ, ਧਰਨੇ ਵੀ ਲੱਗ ਰਹੇ ਸੀ, ਅਪੀਲ ਵੀ ਹੋ ਰਹੀ ਸੀਗੀ ਕਿ ਜਲਦ ਤੋਂ ਜਲਦ ਸਰਕਾਰ ਦੇ ਜਿਹੜੇ ਸਰਕਾਰੀ ਕਾਲਜ ਨੇ ਪੰਜਾਬ ਦੇ ਉਹ ਖਾਲੀ ਹੋ ਰਹੇ ਸੀ, ਉਹਨਾਂ ਨੂੰ ਭਰਿਆ ਜਾਵੇ, ਉਹਨਾਂ ਦੇ ਵਿੱਚ ਕੁਆਲੀਫਾਈਡ ਜਿਹੜੇ ਟੀਚਰਸ ਉਹ ਲੈ ਕੇ ਆਏ ਜਾਣ। ਜਦੋਂ ਤੁਸੀਂ ਜ਼ਿਕਰ ਕੀਤਾ ਚੰਨੀ ਸਰਕਾਰ ਦਾ, ਤੇ ਚੰਨੀ ਸਰਕਾਰ ਦੇ ਟਾਈਮ ਇਹ ਭਰਤੀਆਂ ਜਿਹੜੀਆਂ ਹੋਈਆਂ, ਸਰਦਾਰ ਪ੍ਰਗਟ ਸਿੰਘ ਉਦੋਂ ਐਜੂਕੇਸ਼ਨ ਮਿਨਿਸਟਰ ਸੀਗੇ ਔਰ ਸ਼੍ਰੀ ਕ੍ਰਿਸ਼ਨ ਕੁਮਾਰ ਜਿਹੜੇ ਆ ਉਹ ਪ੍ਰਿੰਸੀਪਲ ਸੈਕਟਰੀ ਹਾਇਰ ਐਜੂਕੇਸ਼ਨ ਸੀਗੇ। ਤਾਂ ਜਦੋਂ ਇਹ ਪੋਸਟਾਂ ਨਿਕਲੀਆਂ ਤਾਂ ਇਹਦੇ 'ਚ ਕਈ ਰੌਲੇ ਪਏ। ਪਹਿਲਾਂ ਉਮਰ ਦਾ ਹੋਇਆ, ਕਿਉਂਕਿ ਸਰਕਾਰੀ ਕਾਲਜਾਂ ਦੇ ਵਿੱਚ, ਸਰਕਾਰੀ ਮਹਿਕਮਿਆਂ ਦੇ ਵਿੱਚ ਸੈਂਤੀ ਸਾਲ ਦੀ ਉਮਰ ਹੁੰਦੀ ਹੈ, ਇਹਨੂੰ ਵੀ ਵਧਾਇਆ ਗਿਆ ਕਿਉਂਕਿ ਬੜੇ ਲੰਬੇ ਸਮੇਂ ਤੋਂ ਵੀਹ ਸਾਲ ਹੋ ਗਏ ਸੀ ਕੋਈ ਭਰਤੀਆਂ ਨਹੀਂ ਸੀ ਹੋਈਆਂ, ਤਾਂ ਇਹਨੂੰ ਵੀ ਵਧਾ ਕੇ ਪੰਤਾਲੀ ਵਰੇ ਉਸ ਵੇਲੇ ਕੀਤਾ ਗਿਆ। ਮੰਗ ਸੀ ਲੋਕਾਂ ਦੀ, ਜਿਹਨੂੰ ਕਿ ਸਰਕਾਰ ਨੇ ਪੂਰਾ ਕੀਤਾ।
ਅ ਅਮੂਮਨ ਇਹ ਹੁੰਦਾ ਹੈ ਕਿ ਜਿਹੜੇ ਸਰਕਾਰੀ ਕਾਲਜਾਂ 'ਚ ਭਰਤੀਆਂ ਨੇ ਤੇ ਉਹ ਪੀਪੀਐਸਸੀ ਦੇ ਥਰੂ ਹੁੰਦੀਆਂ ਨੇ, ਪੰਜਾਬ ਪਬਲਿਕ ਸਰਵਿਸ ਕਮਿਸ਼ਨ, ਜਿਹੜੀ ਕਿ ਇੱਕ ਇੰਡੀਪੈਂਡੈਂਟ ਕਨਸਟੀਟਿਊਸ਼ਨਲ ਬਾਡੀ ਹੈ ਤੇ ਜਿੱਥੋਂ ਕਿ ਇੱਕ ਨਿਰਪੱਖਤਾ ਦੀ ਆਸ ਹੁੰਦੀ ਹੈ ਕਿ ਇੱਥੇ ਕੋਈ ਪੱਖਪਾਤ ਨਹੀਂ ਹੋਵੇਗਾ ਔਰ ਕੁਆਲੀਫਾਈਡ ਬ੍ਰਿਲੀਅੰਟ ਬੰਦੇ ਜਿਹੜੇ ਆ, ਕਰੀਮ ਹੈ ਜਿਹੜੀ ਹੈ, ਉਹ ਸਰਕਾਰੀ ਕਾਲਜਾਂ 'ਚ ਭੇਜੀ ਜਾਏਗੀ ਪੀਪੀਐਸਸੀ ਦੇ ਥਰੂ। ਸੋ ਇਸ ਪੋਸਟਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਰਕਾਰ ਨੇ ਪੀਪੀਐਸਸੀ ਤੋਂ ਇਹਨਾਂ ਨੂੰ ਬਾਹਰ ਕੱਢ ਲਿਆ, ਜਿਹੜਾ ਕਿ ਅੱਜ ਆਨਰੇਬਲ ਕੋਰਟ ਨੇ ਵੀ, ਆਨਰੇਬਲ ਸੁਪਰੀਮ ਕੋਰਟ ਨੇ ਵੀ ਇਹਦਾ ਜ਼ਿਕਰ ਕੀਤਾ। ਬਾਕੀ ਤੁਸੀਂ ਕਿਹਾ ਡਿਟੇਲਡ ਜਜਮੈਂਟ ਸ਼ਾਮ ਤੱਕ ਆ ਜਾਏਗੀ, ਤਾਂ ਉਹ ਦੇਖਾਂਗੇ ਕੀ ਕਹਿੰਦੇ ਨੇ। ਤਾਂ ਸਭ ਤੋਂ ਪਹਿਲਾਂ ਤਾਂ ਇਹਨੂੰ ਪੀਪੀਐਸਸੀ ਦੇ ਦਾਇਰੇ ਚੋਂ ਕੱਢਿਆ ਗਿਆ। ਉਸ ਤੋਂ ਬਾਅਦ ਇੱਕ ਰਿਟਨ ਟੈਸਟ ਜਿਹੜਾ ਉਹ ਕਰਵਾਇਆ ਗਿਆ ਔਰ ਰਿਟਨ ਟੈਸਟ ਹੋਇਆ, ਜਿਸ ਤੋਂ ਬਾਅਦ ਉਹਦਾ ਰਿਜ਼ਲਟ ਜਿਹੜਾ ਉਹ ਡਿਕਲੇਅਰ ਕਰ ਦਿੱਤਾ ਗਿਆ। ਹੁਣ ਆਉਂਦੀ ਹੈ ਗੱਲ ਜਿੱਥੇ ਇਹ ਸਾਰਾ ਕੇਸ ਲੜਿਆ ਗਿਆ ਕਿ ਰਿਟਨ ਟੈਸਟ ਤੋਂ ਬਾਅਦ ਜਦੋਂ ਤੁਸੀਂ ਸਿਲੈਕਸ਼ਨ ਲਈ ਜਾਣਾ ਤਾਂ ਉਹਦੇ ਲਈ ਇੱਕ ਪ੍ਰੋਸੀਜਰ ਅਡਾਪਟ ਕਰਨਾ ਪੈਣਾ, ਔਰ ਉਹ ਪ੍ਰੋਸੀਜਰ ਦੇ ਲਈ ਸਾਨੂੰ ਜਿਹੜੀਆਂ ਯੂਜੀਸੀ ਗਾਈਡਲਾਈਨਸ ਦੋ ਹਜ਼ਾਰ ਦਸ, ਕਿਉਂਕਿ ਪੰਜਾਬ ਸਰਕਾਰ ਨੇ ਇਹਨਾਂ ਯੂਜੀਸੀ ਗਾਈਡਲਾਈਨਸ ਦੋ ਹਜ਼ਾਰ ਦਸ ਨੂੰ ਤੇਰਾਂ ਸੱਤ ਦੋ ਸੌਰੀ ਤੀਹ ਸੱਤ ਦੋ ਹਜ਼ਾਰ ਤੇਰਾਂ ਨੂੰ ਅਡਾਪਟ ਕਰ ਲਿਆ ਸੀ। ਜਦ ਤੱਕ ਤਾਂ ਅਡਾਪਟ ਨਹੀਂ ਸੀ ਕੀਤਾ ਕੋਈ ਗੱਲ ਨਹੀਂ ਸੀ, ਲੇਕਿਨ ਜਦੋਂ ਤੀਹ ਸੱਤ ਦੋ ਹਜ਼ਾਰ ਤੇਰਾਂ ਨੂੰ ਇਹਦੀ ਨੋਟੀਫਿਕੇਸ਼ਨ ਜਾਰੀ ਹੋ ਗਈ ਤਾਂ ਉੱਥੋਂ ਬੜਾ ਕਲੀਅਰ ਹੈ ਕਿ ਤੁਹਾਨੂੰ ਹੁਣ ਯੂਜੀਸੀ ਰੈਗੂਲੇਸ਼ਨਸ ਦੋ ਹਜ਼ਾਰ ਦਸ ਦੇ ਅਕੋਰਡਿੰਗਲੀ ਹੀ ਇਹ ਭਰਤੀਆਂ ਕਰਨੀਆਂ ਪੈਣੀਆਂ। ਔਰ ਜਿਹੜੀ ਯੂਜੀਸੀ ਰੈਗੂਲੇਸ਼ਨਸ ਦੋ ਹਜ਼ਾਰ ਦਸ ਹੈ, ਉਹ ਇਹ ਕਹਿੰਦੀ ਹੈ ਕਿ ਚਾਹੇ ਉਹ ਅਸਿਸਟੈਂਟ ਪ੍ਰੋਫੈਸਰ ਹੈ, ਚਾਹੇ ਉਹ ਐਸੋਸੀਏਟ ਪ੍ਰੋਫੈਸਰ ਹੈ, ਇਹਨਾਂ ਦੀ ਜਿਹੜੀ ਭਰਤੀ ਹੈ ਜਾਂ ਇਹਨਾਂ ਦੀਆਂ ਜਿਹੜੀਆਂ ਪ੍ਰਮੋਸ਼ਨਸ ਨੇ ਉਹ ਯੂਨੀਵਰਸਿਟੀ ਦੇ ਪੈਨਲਸ ਦੇ ਥਰੂ ਹੋਣਗੀ। ਔਰ ਯੂਨੀਵਰਸਿਟੀ ਦਾ ਜਿਹੜਾ ਪੈਨਲ ਆ ਉਹਦੇ ਚ ਪੰਜ ਮੈਂਬਰੀ ਪੈਨਲ ਹੋਏਗਾ, ਉਹਦੇ ਵਿੱਚ ਸਬਜੈਕਟ ਐਕਸਪਰਟ ਵੀ ਹੁੰਦੇ ਨੇ, ਉਹਦੇ ਵਿੱਚ ਵਾਈਸ ਚਾਂਸਲਰ ਦੇ ਰਿਪਰੈਜ਼ੈਂਟੇਟਿਵ ਵੀ ਹੁੰਦੇ ਨੇ, ਜਿਹਦੇ ਥਰੂ ਇਹ ਸਿਲੈਕਸ਼ਨ ਹੋਏਗੀ। ਔਰ ਜਦੋਂ ਇਹ ਰਿਟਨ ਟੈਸਟ ਤੋਂ ਬਾਅਦ ਸਿਲੈਕਸ਼ਨ ਪ੍ਰੋਸੀਜਰ ਸ਼ੁਰੂ ਕੀਤਾ ਗਿਆ ਤਾਂ ਉਹਦੇ ਵਿੱਚ ਸਭ ਤੋਂ ਵੱਡੀ ਕਮੀ ਇਹ ਪਾਈ ਗਈ ਕਿ ਉਹਦੇ ਵਿੱਚ ਕੋਈ ਵੀ ਸਿਲੈਕਸ਼ਨ ਜਿਹੜੇ ਪ੍ਰੋਸੀਜਰ ਹੈ ਉਹਨੂੰ ਅਡਾਪਟ ਨਹੀਂ ਕੀਤਾ ਗਿਆ, ਔਰ ਉਹਦੇ ਵਿੱਚ ਜਿਹੜੇ ਯੂਨੀਵਰਸਿਟੀ ਦੇ ਪੈਨਲ।
ਇਹਨਾਂ ਨੇ
ਜੀ
ਤੁਹਾਡੇ ਮੁਤਾਬਕ ਇਹਨਾਂ ਨੇ ਜਿਹੜਾ ਉਹਦੇ ਨੰਬਰ ਆਏ ਜੋ ਰੱਖੇ ਸੀ, ਤਾਂ ਫਿਰ ਕਿਹੜੀ ਇੰਟਰਵਿਊ ਕਮੇਟੀ ਬੈਠੀ ਹੋਣੀ ਹੈ ਕੋਈ ਨਾ ਕੋਈ ਤਾਂ?
ਮੈਂ ਦੱਸਣ ਲੱਗਾ ਜੀ, ਉਹਦੇ ਵਿੱਚ ਯੂਨੀਵਰਸਿਟੀ ਪੈਨਲ ਨਹੀਂ ਬੁਲਾਏ ਗਏ। ਇਹਨਾਂ ਨੇ ਤਿੰਨ ਕਮੇਟੀਆਂ ਬਣਾਤੀਆਂ, ਇੱਕ ਮੋਹਾਲੀ 'ਚ ਬੈਠੀ, ਇੱਕ ਪਟਿਆਲੇ 'ਚ, ਇੱਕ ਅੰਮ੍ਰਿਤਸਰ ਦੇ ਵਿੱਚ। ਡੀਡੀਪੀਆਈ ਲੈਵਲ ਦੇ ਬੰਦੇ ਇਹਨਾਂ ਨੇ ਉੱਥੇ ਬਿਠਾ ਦਿੱਤੇ, ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਡਾਕੂਮੈਂਟਸ ਲਿਆਓ, ਉਹ ਡਾਕੂਮੈਂਟਸ ਦੇ ਆਧਾਰ ਤੇ ਤੁਸੀਂ ਉਹਦੇ ਨੰਬਰ ਲਾ ਦਿੱਤੇ। ਹੁਣ ਗੱਲ ਜਿਹੜਾ ਇੱਥੇ ਜਿਹੜਾ ਕਿ ਜਸ ਬਾਅਦ ਦੇ ਵਿੱਚ ਜਸਟਿਸ ਮਹਾਬੀਰ ਸਿੰਘ ਦੀ ਜੱਜਮੈਂਟ ਆਈ ਹੈ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ there is a procedural lapse. ਉਹਨਾਂ ਨੇ ਇੱਕ ਵੱਡੀ ਸੱਟ ਮਾਰੀ ਸੀ ਉਸ ਜੱਜਮੈਂਟ ਦੇ ਵਿੱਚ ਕਿ there is a procedural lapse.
ਜਿਹੜੇ Punjab Punjab and Haryana Punjab and Haryana high court ਦੇ ਜੱਜ।
Punjab and Haryana high court ਦੇ ਜਿਹੜੇ ਆਨਰੇਬਲ ਜੱਜ ਜਸਟਿਸ ਮਹਾਬੀਰ ਸਿੰਘ ਹੈ, ਉਹਨਾਂ ਦੀ ਜੱਜਮੈਂਟ 'ਚ ਬੜਾ ਕਲੀਅਰ ਹੈ ਔਰ ਉਹਨਾਂ ਨੇ ਇਹ ਕਿਹਾ ਕਿ ਤੀਹ ਸੱਤ ਦੋ ਹਜ਼ਾਰ ਤੇਰਾਂ is the final date. ਉਸ ਤੋਂ ਬਾਅਦ ਜਿੰਨੀਆਂ ਵੀ ਪੰਜਾਬ 'ਚ ਭਰਤੀਆਂ ਹੋਣਗੀਆਂ ਤਾਂ ਉਹ ਭਰਤੀਆਂ ਜਿਹੜੀਆਂ ਨੇ ਉਹ ਯੂਜੀਸੀ ਰੈਗੂਲੇਸ਼ਨਸ ਦੇ ਅਕੋਰਡਿੰਗਲੀ ਹੋਣਗੀਆਂ। ਇਹ ਨਹੀਂ ਹੈ ਕਿ ਤੁਸੀਂ ਆਪਣਾ ਉੱਥੇ ਡੀਡੀਪੀਆਈ ਲੈਵਲ ਦਾ ਬੰਦਾ ਬਿਠਾ ਦਿਓ ਤਾਂ ਤੁਸੀਂ ਕੈਂਡੀਡੇਟਸ ਨੂੰ ਕਹੋ ਵੀ ਕਾਗਜ਼ ਲਿਆਓ ਤੇ ਉਹਦੇ ਨੰਬਰ ਲਾ ਦਿਓ। ਹੁਣ ਕਿਉਂਕਿ ਜਦੋਂ ਯੂਜੀਸੀ ਰੈਗੂਲੇਸ਼ਨਸ ਦੀ ਗੱਲ ਆਉਂਦੀ ਹੈ, ਉਹਦੇ ਵਿੱਚ ਰਿਸਰਚ ਦੇ ਨੰਬਰ ਵੀ ਆਉਂਦੇ ਨੇ, ਉਹਦੇ ਵਿੱਚ ਜਿਹੜਾ ਤਜਰਬਾ ਉਹ ਵੀ ਕਾਊਂਟ ਹੋਣਾ। ਹੁਣ ਇੱਕ ਬੰਦਾ ਦਸ ਸਾਲ ਦਾ ਉਹਦੇ ਕੋਲ ਤਜਰਬਾ ਹੈ, ਮੈਕਸਿਮਮ ਨੰਬਰ ਸਾਡੇ ਦਸ ਲੱਗਦੇ ਨੇ, ਇਹਦਾ ਮਤਲਬ ਹੈ ਤੁਸੀਂ ਉਹ ਦਸ ਨੰਬਰ ਤਾਂ ਕਾਊਂਟ ਉਹਦੇ ਕੀਤੇ ਹੀ ਨਹੀਂ। ਰਿਸਰਚ ਵਰਕ ਕਿਸੇ ਦੇ ਪੰਜ ਇੰਟਰਨੈਸ਼ਨਲ ਜਰਨਲਸ ਦੇ ਵਿੱਚ ਪੇਪਰ ਲਿਖੇ ਹੋਏ ਨੇ, ਉਹਦਾ ਤੁਸੀਂ ਕਿੱਥੇ ਨੰਬਰ ਲਾਏ ਆ? ਸੋ ਕਹਿਣ ਦਾ ਮਤਲਬ ਹੈ ਇਹ ਵੱਡੀਆਂ ਕਮੀਆਂ ਸੀਗੀਆਂ ਜਿਹਦੇ ਕਰਕੇ ਕਿ ਜਸਟਿਸ ਮਹਾਬੀਰ ਸਿੰਘ ਨੇ ਆਪਣੀ ਡਿਟੇਲਡ ਜੱਜਮੈਂਟ ਕੱਲੀ ਕੱਲੀ ਗੱਲ ਉਹਨਾਂ ਨੇ ਕਹੀ ਕਿ ਤੁਸੀਂ ਇਸ ਤਰੀਕੇ ਦੇ ਨਾਲ ਗਲਤੀਆਂ ਕੀਤੀਆਂ। ਔਰ ਅਸੀਂ ਜਦੋਂ ਜੱਜਮੈਂਟ ਪੜ੍ਹੀ ਸੀਗੀ ਤਾਂ ਉਦੋਂ ਇਹ ਲੱਗਿਆ ਕਿ ਫਸਟ ਟਾਈਮ, ਮਤਲਬ ਪਿਛਲੇ ਤੀਹ ਸਾਲਾਂ ਦੇ ਇਤਿਹਾਸ 'ਚ ਐਜੂਕੇਸ਼ਨ ਦੇ ਖੇਤਰ 'ਚ ਬਈ ਜੱਜਮੈਂਟ ਦੇ ਵਿੱਚ ਕਲੀਅਰ ਕੱਟ ਕਿਸੇ ਸੈਕਟਰੀ ਦੇ ਬਾਰੇ ਕਿਹਾ ਹੋਵੇ, ਜੱਜ ਵੱਲੋਂ ਕਲੀਅਰ ਕੱਟ ਇਹ ਕਿਹਾ ਗਿਆ ਵੀ ਮਤਲਬ ਇੱਕ ਪ੍ਰਿੰਸੀਪਲ ਸਕੱਤਰ ਵੱਲੋਂ ਜਿਹੜਾ ਇਹ ਸਾਰਾ ਜੋ ਵੀ ਕੀਤਾ ਗਿਆ ਇਹ ਬਿਲਕੁਲ ਗਲਤ ਹੈ, ਇਹਦੇ ਵਿੱਚ ਕਲੀਅਰ ਕੱਟ ਯੂਜੀਸੀ ਰੈਗੂਲੇਸ਼ਨਸ ਦੀ ਵਾਇਓਲੇਸ਼ਨ ਹੈ ਔਰ ਯੂਜੀਸੀ ਰੈਗੂਲੇਸ਼ਨਸ ਤੋਂ ਬਿਨਾਂ ਤੁਸੀਂ ਭਰਤੀਆਂ ਨਹੀਂ ਕਰ ਸਕਦੇ।
ਇਹ ਜੱਜਮੈਂਟ ਕਦੋਂ ਆਈ? ਦੋ ਹਜ਼ਾਰ ਬਾਈ ਚ।
ਇਹ ਜੱਜਮੈਂਟ ਦੋ ਹਜ਼ਾਰ ਬਾਈ ਦੇ ਵਿੱਚ ਆਈ ਜੀ। ਉਸ ਤੋਂ ਬਾਅਦ ਇਹ ਜਿਹੜੇ ਕੈਂਡੀਡੇਟ ਸੀਗੇ, ਪਹਿਲਾਂ ਮੈਂ ਕਲੀਅਰ ਕਰ ਦਵਾਂ ਕਿ ਤਰਾਸਦੀ ਇਹ ਹੈ ਵੀ ਇਹਦੇ ਵਿੱਚ ਕੈਂਡੀਡੇਟਸ ਜਿਹੜੇ ਆ ਉਹਨਾਂ ਦਾ ਕੋਈ ਦੋਸ਼ ਨਹੀਂ, ਉਹ ਤਾਂ ਸਾਰੇ ਵੈਲ ਕੁਆਲੀਫਾਈਡ ਬੰਦੇ ਸੀਗੇ। ਸਿਰਫ ਇੰਨਾ ਕੁ ਸੀਗਾ ਕਿ ਸਰਕਾਰ ਨੇ, ਕਿਉਂਕਿ ਲੱਗਦਾ ਇਹ ਸੀ ਵੀ ਕਿਉਂਕਿ ਇਲੈਕਸ਼ਨਸ ਆਉਣ ਵਾਲੇ ਆ, ਸਰਕਾਰ ਵੀ ਸ਼ਾਇਦ ਚਾਹੁੰਦੀ ਹੋਏਗੀ ਵੀ ਫਟਾਫਟ ਭਰਤੀਆਂ ਕਰ ਦਈਏ, ਕਿਉਂਕਿ ਜੇ ਪੈਨਲ ਦੇ ਥਰੂ ਹੋਣਾ ਸੀ ਉਹ ਥੋੜਾ ਜਿਹਾ ਪ੍ਰੋਸੈਸ ਲੰਬਾ ਸੀਗਾ, ਕਿਉਂਕਿ ਪੈਨਲਸ ਤਿੰਨੋਂ ਯੂਨੀਵਰਸਿਟੀਆਂ ਦੇ ਬਣਨੇ ਸੀਗੇ, ਪੰਜਾਬ ਦਾ ਅਲੱਗ, ਪੰਜਾਬੀ ਯੂਨੀਵਰਸਿਟੀ ਦਾ ਅਲੱਗ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦਾ ਅਲੱਗ ਬਣਨਾ ਸੀਗਾ, ਉਹਦੇ 'ਚ ਟਾਈਮ ਲੱਗਣਾ ਸੀ। ਈਵਨ ਜਸਟਿਸ ਮਹਾਬੀਰ ਸਿੰਘ ਨੇ ਆਪਣੀ ਜੱਜਮੈਂਟ 'ਚ ਇਹ ਵੀ ਕਿਹਾ ਕਿ ਸਾਨੂੰ ਇਹ ਵੀ ਲੱਗ ਰਿਹਾ ਕਿ ਜਿਹੜਾ ਪੰਤਾਲੀ ਦਿਨ ਦੇ ਅੰਦਰ ਇਹ ਰਿਕਰੂਟਮੈਂਟ ਪ੍ਰੋਸੈਸ ਪੂਰੀ ਕਰਨ ਦੀ ਗੱਲ ਕਹੀ ਗਈ ਹੈ, ਇਹ ਵੀ ਸ਼ਾਇਦ ਇਲੈਕਸ਼ਨਸ ਨੂੰ ਮੱਦੇਨਜ਼ਰ ਰੱਖ ਕੇ ਕੀਤੀ ਗਈ। ਸੋ ਇਸ ਕਰਕੇ ਜਿਹੜੀ ਪਹਿਲੀ ਫਸਟ ਜੱਜਮੈਂਟ ਆਈ ਸਿੰਗਲ ਬੈਂਚ ਦੀ ਜਸਟਿਸ ਮਹਾਬੀਰ ਸਿੰਘ 'ਚ, ਉਹਦੇ ਵਿੱਚ ਇਹ ਬੜਾ ਕਲੀਅਰ ਕੱਟ ਇਹ ਦਿੱਤਾ ਗਿਆ ਜੱਜਮੈਂਟ ਦੇ ਵਿੱਚ ਕਿ ਇਹ ਸਾਰੀ ਜਿਹੜੀ ਭਰਤੀ ਹੈ ਉਹ ਗਲਤ ਹੋਈ ਹੈ ਅਤੇ ਇਹਨੂੰ ਦੁਬਾਰਾ ਕੀਤਾ ਜਾਵੇ। ਉਸ ਤੋਂ ਬਾਅਦ ਸਰਕਾਰ ਬਦਲਦੀ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਤਾਂ ਜਿਹੜੇ ਐਲੀਜੀਬਲ ਕੈਂਡੀਡੇਟ ਸੀਗੇ ਰੌਲਾ ਰੱਪਾ ਵੀ ਪੈਂਦਾ ਕਿ ਜੀ ਦੇਖੋ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ।
ਧਰਨੇ ਵੀ ਲੱਗਦੇ ਨੇ ਔਰ ਸਾਡੀ ਇੱਕ ਭੈਣ ਉਹਨੇ ਆਪਣੀ ਜਾਨ ਵੀ ਦੇ ਦਿੱਤੀ ਜਦੋਂ ਉਹ ਧਰਨੇ ਤੇ ਬੈਠੇ ਹੋਏ ਸੀਗੇ, ਤਾਂ ਉਹ ਕਹਿੰਦੇ ਸੀ ਵੀ ਅਸੀਂ ਐਲੀਜੀਬਲ ਕੈਂਡੀਡੇਟ ਹਾਂ। ਕਿਉਂਕਿ ਮੈਂ ਕਲੀਅਰ ਕਰ ਦਵਾਂ ਵੀ ਇਹਦੇ ਵਿੱਚ ਜਦੋਂ ਉਹਨਾਂ ਦੀ ਸਰਕਾਰ ਸੀ ਤਾਂ ਤਿੰਨ ਸੌ ਤੋਂ ਉੱਪਰ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਉਸ ਟਾਈਮ ਜੁਆਇਨ ਕਰਵਾ ਲਿਆ ਗਿਆ ਸੀਗਾ। ਚੰਨੀ ਗਵਰਨਮੈਂਟ ਦੇ ਟਾਈਮ ਤਿੰਨ ਸੌ ਤੋਂ ਉੱਪਰ ਬੰਦਿਆਂ ਨੂੰ ਜੁਆਇਨ ਕਰਾ ਲਿਆ ਗਿਆ ਸੀਗਾ ਤੇ ਹਾਈ ਕੋਰਟ ਦੀ ਇਮੀਡੀਏਟਲੀ ਰੋਕ ਲੱਗ ਗਈ ਤਾਂ ਉਹ ਬਾਕੀ ਬੰਦੇ ਉਹਦੇ 'ਚ ਰਹਿ ਗਏ। ਉਹ ਜਿਹੜੇ ਬਾਕੀ ਬੰਦੇ ਧਰਨੇ ਤੇ ਬੈਠੇ ਸੀ ਉਹ ਕਹਿੰਦੇ ਸੀ ਵੀ ਉਹ ਜਿਹੜਾ ਬੰਦਾ ਜੁਆਇਨ ਕਰ ਗਿਆ ਉਹ ਵੀ ਸਾਡੇ ਨਾਲ ਦੇ ਹੀ ਨੇ, ਸੋ ਸਾਨੂੰ ਕਿਉਂ ਰੋਕਿਆ ਜਾ ਰਿਹਾ? ਤਾਂ ਸਰਕਾਰ ਆਮ ਆਦਮੀ ਪਾਰਟੀ ਦੀ ਇਹ ਦਲੀਲ ਦਿੰਦੀ ਸੀ ਜੀ ਇਹ ਤਾਂ ਹੁਣ ਹਾਈ ਕੋਰਟ ਦੇ ਹੁਕਮ ਆ, ਅਸੀਂ ਕੁਝ ਨਹੀਂ ਕਰ ਸਕਦੇ। ਉਸ ਤੋਂ ਬਾਅਦ ਡਬਲ ਬੈਂਚ ਦੇ ਕੋਲ ਇਹ ਕੇਸ ਜਾਂਦਾ ਔਰ ਲੰਬੀ ਚਰਚਾ ਤੋਂ ਬਾਅਦ ਡਬਲ ਬੈਂਚ ਜਿਹੜਾ ਉਹ ਇਹਨਾਂ ਨੂੰ ਭਰਤੀਆਂ ਦੀ ਇਜਾਜ਼ਤ ਦੇ ਦਿੰਦਾ। ਡਬਲ ਬੈਂਚ ਇਹ ਕਹਿੰਦਾ ਕਿ ਨਹੀਂ, ਇਹ ਜਿਹੜਾ this one regulations ਨੇ ਉਹ ਪੰਜਾਬ ਦੇ ਵਿੱਚ ਹਜੇ ਤੱਕ ਅਡਾਪਟ ਨਹੀਂ ਸੀ ਹੋਈਆਂ, ਇਸ ਕਰਕੇ ਇਹਨਾਂ ਨੂੰ ਇਹ ਭਰਤੀ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਲੇਕਿਨ ਬੜਾ ਕਲੀਅਰ ਸੀ, ਜਦੋਂ ਅਸੀਂ ਵੀ ਡਬਲ ਬੈਂਚ ਦੀ ਜੱਜਮੈਂਟ ਪੜ੍ਹੀ ਤਾਂ ਬੜੀ ਹੈਰਾਨੀ ਹੋਈ ਵੀ ਉਹ ਜਿਹੜੀਆਂ ਦੋ ਹਜ਼ਾਰ ਦਸ ਦੀਆਂ ਗਾਈਡਲਾਈਨਸ ਨੇ ਉਹ ਤਾਂ ਤੇਰਾਂ ਚ ਹੋ ਚੁੱਕੀਆਂ ਅਡਾਪਟ ਔਰ ਉਹਨਾਂ ਦੀ ਭਰਤੀ ਉਹਦੇ ਅਕੋਰਡਿੰਗਲੀ ਹੀ ਹੋਣੀ ਸੀ। ਜਿਹੜੀਆਂ ਹੁਣ ਰੈਗੂਲੇਸ਼ਨਸ ਚੱਲ ਰਹੀਆਂ ਅੱਜ ਦੇ ਟਾਈਮ 'ਚ ਦੋ ਹਜ਼ਾਰ ਅਠਾਰਾਂ 'ਚ, ਉਹ ਪੰਜਾਬ ਸਰਕਾਰ ਨੇ ਅਡਾਪਟ ਕੀਤੀਆਂ ਅਠਾਈ ਨੌ ਦੋ ਹਜ਼ਾਰ ਬਾਈ ਨੂੰ। ਇੱਥੇ ਦੋ ਹਜ਼ਾਰ ਅਠਾਰਾਂ ਦੀਆਂ ਰੈਗੂਲੇਸ਼ਨਸ ਦੇ ਅਕੋਰਡਿੰਗਲੀ ਭਰਤੀ ਨਹੀਂ ਸੀ ਹੋਈ, ਇੱਥੇ ਹੋਈ ਸੀ ਦੋ ਹਜ਼ਾਰ ਦਸ ਦੀਆਂ ਰੈਗੂਲੇਸ਼ਨਸ ਦੇ ਅਕੋਰਡਿੰਗਲੀ ਜੀ, ਦੋ ਹਜ਼ਾਰ ਤੇਰਾਂ ਨੂੰ ਜਿਹਨੂੰ ਪੰਜਾਬ ਸਰਕਾਰ ਨੇ ਅਡਾਪਟ ਕੀਤਾ ਸੀਗਾ।
ਦੋ ਹਜ਼ਾਰ ਤੇਰਾਂ।
ਸੋ ਲੇਕਿਨ ਜਦੋਂ ਇਹ ਡਬਲ ਬੈਂਚ ਦੀ ਜੱਜਮੈਂਟ ਆਈ ਤਾਂ ਸਾਨੂੰ ਵੀ ਲੱਗਿਆ ਵੀ ਚਲੋ ਖੈਰ ਸਾਥੀ ਬੜੀ ਦੇਰ ਤੋਂ ਸਾਡੇ ਅਧਿਆਪਕ ਸਾਥੀ ਧਰਨਿਆਂ ਤੇ ਬੈਠੇ ਨੇ, ਸਾਡੀ ਇੱਕ ਭੈਣ ਨੇ ਜਾਨ ਵੀ ਦੇ ਦਿੱਤੀ, ਤਾਂ ਚਲੋ ਇਹਨਾਂ ਨੂੰ ਕਾਲਜਾਂ ਚੋਂ ਜੁਆਇਨ ਕਰਾਇਆ ਜਾਏਗਾ। ਲੇਕਿਨ ਹੈਰਾਨੀ ਉਸ ਤੋਂ ਵੀ ਵੱਧ ਇਹ ਹੁੰਦੀ ਹੈ ਕਿ ਜੁਆਇਨ ਕਰਾਉਣਾ, ਜੱਜਮੈਂਟ ਆ ਚੁੱਕੀ ਹੈ, ਰਾਤ ਦੇ ਡੇਢ ਵਜੇ, ਦੋ ਵਜੇ, ਸਾਢੇ ਤਿੰਨ ਵਜੇ, ਸਵੇਰ ਦੇ ਤੜਕੇ ਚਾਰ ਵਜੇ ਵੀ ਪੰਜਾਬ ਦੇ ਗਵਰਨਮੈਂਟ ਕਾਲਜਾਂ 'ਚ ਲੋਕਾਂ ਨੇ ਜੁਆਇਨ ਕੀਤਾ। ਸਰਦਾਰ ਹਰਜੋਤ ਸਿੰਘ ਬੈਂਸ ਪੰਜਾਬ ਦੇ ਸਿੱਖਿਆ ਮੰਤਰੀ ਉਸ ਵੇਲੇ ਸੀਗੇ, ਤਾਂ ਲੀਡਿੰਗ ਨਿਊਜ਼ ਪੇਪਰਸ ਪੰਜਾਬ ਦੇ, ਈਵਨ ਹਿੰਦੁਸਤਾਨ ਦੇ ਲੀਡਿੰਗ ਨਿਊਜ਼ ਪੇਪਰਸ ਨੇ ਫੋਟੋਆਂ ਵੀ ਛਾਪੀਆਂ ਔਰ ਨਾਲ ਪੂਰੀ ਕਵਰੇਜ ਦਿੱਤੀ ਬਈ ਆਹ ਲੋਕ ਮੂੰਹ ਛੁਪਾ ਰਹੇ ਸੀਗੇ ਔਰ ਮੂੰਹ ਤੇ ਪੱਟੀਆਂ ਬੰਨੀਆਂ ਹੋਈਆਂ ਸੀ ਲੋਕਾਂ ਨੇ ਜਿਹੜੇ ਜੁਆਇਨ ਕਰਨ ਲਈ ਜਾ ਰਹੇ ਸੀ। ਤਾਂ ਅਖਬਾਰਾਂ ਨੇ ਸਵਾਲ ਚੱਕੇ ਵੀ ਇਹ ਗੱਲ ਕੀ ਹੈ, ਜਦੋਂ ਜੱਜਮੈਂਟ ਆ ਗਈ ਹੈ ਡਬਲ ਬੈਂਚ ਦੀ ਤਾਂ ਉਹਦੇ ਵਿੱਚ ਸਰਕਾਰ ਪਹਿਲੀ ਗੱਲ ਤਾਂ ਇੰਨੀ ਕਾਹਲ ਕਿਉਂ ਕਰ ਰਹੀ ਹੈ ਜੁਆਇਨ ਕਰਵਾਉਣ ਦੀ? ਜਦੋਂ ਜੱਜਮੈਂਟ ਆ ਗਈ ਹੈ ਕੋਈ ਗੱਲ ਨਹੀਂ, ਉਹਨੂੰ ਦੇਖਣ ਤੋਂ ਬਾਅਦ ਉਹਦੇ ਤੇ ਚਰਚਾ ਕਰਨ ਤੋਂ ਬਾਅਦ ਤਾਂ ਤੁਸੀਂ ਜੁਆਇਨ ਕਰਵਾ ਸਕਦੇ ਹੋ। ਰਾਤ ਦੇ ਡੇਢ ਵਜੇ, ਦੋ ਵਜੇ ਪ੍ਰਿੰਸੀਪਲਾਂ ਨੂੰ ਆਰਡਰਸ ਕੀਤੇ ਗਏ ਵੀ ਕੋਈ ਵੀ ਪ੍ਰਿੰਸੀਪਲ ਘਰ ਨਹੀਂ ਜਾਏਗਾ, ਡੀਪੀਆਈ ਦਫ਼ਤਰ ਨੂੰ ਖੁੱਲ੍ਹਾ ਰੱਖਿਆ ਗਿਆ। ਉਹ ਸਾਰਾ ਸ਼ੱਕ ਦੇ ਘੇਰੇ 'ਚ ਆਇਆ ਉਸ ਵੇਲੇ ਵੀ ਗੱਲ ਕੀ ਹੈ ਵੀ ਇਹਨਾਂ ਬੰਦਿਆਂ ਨੂੰ ਕਿਉਂ ਫਟਾਫਟ ਜੁਆਇਨ ਕਰਵਾਇਆ ਗਿਆ। ਖੈਰ ਜੁਆਇਨ ਕਰਵਾ ਲਿਆ ਗਿਆ।
ਇਹਦਾ ਮਤਲਬ ਤਾਂ ਇਹ ਸਿੱਧਾ ਹੁੰਦਾ ਨਾ ਕਿ ਤੁਸੀਂ ਚੋਰੀ ਕਰ ਰਹੇ ਹੋ ਜੇ ਕਿਸੇ ਮਾਮਲੇ ਦੀ, ਜੇ ਚੋਰੀ ਨਹੀਂ ਹੈ ਤਾਂ ਤੁਸੀਂ ਗਵਰਨਮੈਂਟ ਹੋ ਤੇ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਨਾ।
ਬਿਲਕੁਲ ਜੀ, ਅਖਬਾਰਾਂ ਨੇ ਲਿਖਿਆ ਹੈ
ਤੇ ਇਹਦਾ ਮਤਲਬ ਹੋ ਸਕਦਾ ਇਹਨਾਂ ਨੂੰ ਡਰ ਹੋਵੇ ਕਿ ਸੁਪਰੀਮ ਕੋਰਟ ਸਟੇ ਨਾ ਕਰ ਦੇ ਕਿਤੇ, ਉਦੋਂ ਨੂੰ ਜਾ ਕੇ ਸਾਡਾ ਕੰਮ ਰਹਿ ਜੇ ਅਸੀਂ।
ਬਿਲਕੁਲ ਜੀ, ਬਿਲਕੁਲ, ਐਗਜ਼ੈਕਟਲੀ, ਬਿਲਕੁਲ ਤੁਸੀਂ ਸਹੀ ਗੱਲ ਕਹੀ ਸਰ। ਡਰ ਇਹੀ ਸੀ ਸਰਕਾਰ ਨੂੰ ਵੀ ਕਿਤੇ ਸੁਪਰੀਮ ਕੋਰਟ ਸਟੇ ਨਾ ਕਰਦੇ, ਤੇ ਇਹ ਇੰਤਜ਼ਾਰ ਨਹੀਂ ਸੀ ਕਰਨਾ ਚਾਹੁੰਦੇ, ਸ਼ਾਇਦ ਪੋਲੀਟੀਕਲ ਮਾਈਲੇਜ ਲੈਣਾ ਚਾਹੁੰਦੇ ਸੀਗੇ ਵੀ ਫਟਾਫਟ ਜੁਆਇਨ ਕਰਾ ਲਈਏ, ਲੋਕਾਂ ਨੂੰ ਇੱਕ ਮੈਸੇਜ ਆਵੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਜਾਂ ਹਰਜੋਤ ਬੈਂਸ ਤਾਂ ਫਟਾਫਟ ਦੇਖੋ ਟੀਚਰਾਂ ਦੇ ਹੱਕ ਦੇ ਵਿੱਚ ਹੈ, ਤੇ ਉਹ ਜੁਆਇਨ ਕਰਵਾ ਲਿਆ ਗਿਆ। ਉਸ ਤੋਂ ਬਾਅਦ ਜਿਹੜੇ ਗੈਸਟ ਫੈਕਲਟੀ ਦੇ ਟੀਚਰ ਸੀਗੇ ਜਾਂ ਹੋਰ ਜਿਹੜੇ ਪਾਰਟੀ ਸੀਗੀਆਂ, ਉਹ ਸੁਪਰੀਮ ਕੋਰਟ ਮੂਵ ਕੀਤੀਆਂ ਔਰ ਸੁਪਰੀਮ ਕੋਰਟ ਦੇ ਵਿੱਚ ਲਗਭਗ ਸਾਲ ਤੋਂ ਉੱਪਰ ਹੋ ਗਿਆ, ਡੇਢ ਸਾਲ ਦੇ ਨੇੜੇ ਤੇੜੇ ਲੰਬੀ ਬਹਿਸ ਚੱਲੀ ਔਰ ਉਸ ਤੋਂ ਬਾਅਦ ਇਹਨੂੰ ਰਿਜ਼ਰਵ ਕਰ ਲਿਆ ਗਿਆ। ਔਰ ਅੱਜ ਸਵੇਰੇ ਉਹਦੇ ਤੇ ਗੱਲਬਾਤ ਹੋਣੀ ਸੀਗੀ ਤਾਂ ਸਾਢੇ ਕੁ ਦਸ ਵਜੇ, ਪੌਣੇ ਗਿਆਰਾਂ ਵਜੇ ਸਾਡੇ ਕੋਲ ਸਾਥੀ ਉੱਥੇ ਦਿੱਲੀ 'ਚ ਬੈਠੇ ਹੋਏ ਨੇ, ਤਾਂ ਉਹਨਾਂ ਨੇ ਕਿਉਂਕਿ ਅੱਜ ਕੱਲ੍ਹ ਸੁਪਰੀਮ ਕੋਰਟ ਦੀ ਜਿਹੜੀ ਹੀਅਰਿੰਗ ਉਹਦੇ 'ਚ ਆਨਲਾਈਨ ਵੀ ਤੁਸੀਂ ਤੁਹਾਡੇ ਕੋਲ ਲਿੰਕ ਹੋਵੇ ਤੇ ਐਂਟਰ ਕਰ ਸਕਦੇ ਹੋ, ਤਾਂ ਉਹ ਲਿੰਕ ਫਿਰ ਸਾਰੇ ਪੰਜਾਬ ਦੇ ਵਿੱਚ ਸਰਕੂਲੇਟ ਹੋਇਆ ਵੀ ਆ ਆਨਰੇਬਲ ਜੱਜਸ ਨੇ ਉੱਥੇ ਇਹ ਕਿਹਾ ਕਿ ਇੱਕ ਤਾਂ ਜਿਹੜਾ ਪੀਪੀਐਸਸੀ ਹੈ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੈ, ਉਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਔਰ ਨੰਬਰ ਦੋ ਉਹਨਾਂ ਨੇ ਕਿਹਾ ਕਿ ਜਿਹੜੇ ਯੂਜੀਸੀ ਰੈਗੂਲੇਸ਼ਨਸ ਨੇ ਉਹ ਸੁਪਰੀਮ ਹੈ ਔਰ ਯੂਜੀਸੀ ਰੈਗੂਲੇਸ਼ਨਸ ਨੂੰ ਅਡਾਪਟ ਕਰ ਲਿਆ ਤੇ ਉਹਨੂੰ ਮੰਨਣਾ ਪਏਗਾ ਔਰ ਇਹਨਾਂ ਨੂੰ ਕੁਐਸ਼ ਕਰਕੇ ਦੁਬਾਰਾ ਤੋਂ ਜਿਹੜੀਆਂ ਭਰਤੀਆਂ ਕੀਤੀਆਂ ਜਾਣ ਉਹ ਯੂਜੀਸੀ ਰੈਗੂਲੇਸ਼ਨਸ ਦੋ ਹਜ਼ਾਰ ਅਠਾਰਾਂ ਦੇ ਅਕੋਰਡਿੰਗਲੀ ਕੀਤੀਆਂ ਜਾਣ, ਜਿਹਨੂੰ ਕਿ ਪੰਜਾਬ ਸਰਕਾਰ ਨੇ ਅਡਾਪਟ ਕਰ ਲਿਆ।
ਤੇ ਸਭ ਇਹਦੇ ਚ ਸੁਪਰੀਮ ਕੋਰਟ ਚ ਤਾਂ ਸਰਕਾਰ ਨੇ ਆਪਣੇ ਆਪ ਨੂੰ ਡਿਫੈਂਡ ਕੀਤਾ ਹੋਣਾ ਤੇ ਦੂਸਰੇ ਪਾਸੇ ਜਿਹੜੇ ਗੈਸਟ ਫੈਕਲਟੀ 'ਚ ਤੇ ਬਾਕੀ ਦੇ ਲੋਕ। ਹੁਣ ਜੇ ਹੋ ਗਈ ਜੱਜਮੈਂਟ ਆ ਗਈ, ਫਰਦਰ ਵੀ ਕੋਈ ਆਪਸ਼ਨ ਹੈ ਸਰਕਾਰ ਕੋਲ ਕੋਈ ਰਿਵਿਊ ਪਾਉਣ ਦੀ, ਕੋਈ ਬਾਕੀ ਚੀਜ਼ਾਂ ਨੇ, ਜਾਂ ਇਹ ਮੰਨਣੀ ਪੈਣੀ ਹੈ ਹੁਣ ਤਾਂ ਜਿਹੜੀ ਗੱਲ?
ਜੀ ਸਰ, ਜੀ ਆ ਦੇਖੋ, ਰਿਵਿਊ ਤਾਂ ਸਰ ਪੈ ਹੀ ਸਕਦਾ, ਪਰ ਲੱਗਦਾ ਵੀ ਇਹ ਹੁਣ ਡਬਲ ਬੈਂਚ ਦੀ ਜੱਜਮੈਂਟ ਹੈਗੀ ਹੈ ਤੇ ਸਰਕਾਰ ਲੱਗਦਾ ਨਹੀਂ ਵੀ ਹੁਣ ਜਾਏਗੀ, ਕਿਉਂਕਿ ਸਰਕਾਰ ਨੂੰ ਜਿਸ ਤਰੀਕੇ, ਅੱਛਾ ਬਾਕੀ ਤਾਂ ਹੁਣ ਸ਼ਾਮ ਤੱਕ ਜਾਂ ਕੱਲ ਤੱਕ ਜਦੋਂ ਡਿਟੇਲਡ ਜੱਜਮੈਂਟ ਆਏਗੀ ਉੱਥੋਂ ਕਲੈਰਿਟੀ ਹੋਏਗੀ ਵੀ ਕਿਸ ਤਰੀਕੇ ਦੇ ਨਾਲ ਪੁਆਇੰਟਸ ਨੂੰ ਰੱਖਿਆ ਸੁਪਰੀਮ ਕੋਰਟ ਨੇ, ਆਨਰੇਬਲ ਜੱਜਸ ਨੇ ਕਿਹੜੇ ਕਿਹੜੇ ਉੱਥੇ ਗੱਲਾਂ ਰੱਖੀਆਂ ਨੇ, ਕਿਹੜਾ ਤਰਕ ਲਿਆ। ਉਹ ਜੱਜਮੈਂਟ ਪੜ੍ਹਨ ਤੋਂ ਬਾਅਦ ਹੀ ਡਿਸਾਈਡ ਹੋ ਸਕਦਾ। ਸਰਕਾਰ ਵੀ ਜਿਹੜੇ ਇਹਨਾਂ ਦੇ ਕੋਈ ਲੀਗਲ ਐਕਸਪਰਟਸ ਨੇ ਉਹਨਾਂ ਨਾਲ ਰਾਏ ਕਰੇਗੀ ਵੀ ਸਾਨੂੰ ਅੱਗੇ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ।
ਬਿਲਕੁਲ। ਖੈਰ ਰਿਵਿਊ ਦੇ ਵਿੱਚ ਜਾਣ ਲਈ ਚੇਂਜਸ ਬਹੁਤ ਘੱਟ ਹੀ ਹੁੰਦੀਆਂ ਨੇ ਨਾਰਮਲੀ ਤਾਂ, ਕਿਉਂਕਿ ਪਹਿਲਾਂ ਹੀ ਜਦੋਂ ਸੁਪਰੀਮ ਕੋਰਟ ਨੇ ਜੱਜਮੈਂਟ ਦਿੱਤੀ ਹੈ। ਤੇ ਇੱਕ ਸਵਾਲ ਦੂਸਰਾ ਜਿਹੜਾ ਤੁਸੀਂ ਪਹਿਲਾਂ ਵੀ ਕਈ ਵਾਰ ਉਠਾਉਂਦੇ ਰਹੇ ਹੋ, ਜਿਹੜੇ ਪ੍ਰਿੰਸੀਪਲ ਪ੍ਰਮੋਟ ਕੀਤੇ ਨੇ, ਲਾਏ ਹੋਏ ਨੇ, ਤੇ ਉਹਨਾਂ ਦੀ ਕੋਈ ਰਿਪੋਰਟ ਵੀ ਸਾਰਿਆਂ ਦੇ ਸਾਹਮਣੇ ਹੈ, ਤੁਸੀਂ ਮਿਨਿਸਟਰਾਂ ਤੱਕ ਵੀ ਸਾਰੇ ਕਿਤੇ ਦੱਸੀ ਵੀ ਹੈ, ਉਹ ਕੀ ਮਾਮਲਾ ਹੈ ਟੋਟਲ, ਉਹਨੂੰ ਵੀ ਥੋੜਾ ਦੱਸੋ।
ਜੀ ਜੀ ਸਰ ਉਹਦੇ ਵਿੱਚ ਇਹ ਹੈ ਵੀ ਅੱਜ ਆਹ ਜੱਜਮੈਂਟ ਆਉਣ ਤੋਂ ਬਾਅਦ ਸਾਡੀ ਉਸ ਗੱਲ ਦੇ ਉੱਪਰ ਵੀ ਸੁਪਰੀਮ ਕੋਰਟ ਨੇ ਹੀ ਮੋਹਰ ਲਾ ਦਿੱਤੀ ਹੈ।
ਸਰਕਾਰ ਦੀ ਬਣਾਈ ਆਪਣੀ ਕਮੇਟੀ ਨੇ ਤਾਂ ਮੋਹਰ ਲਾਈ ਹੋਈ ਹੈ, ਲੇਕਿਨ ਸਰਦਾਰ ਹਰਜੋਤ ਸਿੰਘ ਬੈਂਸ ਜਿਹੜੇ ਕਿ ਐਜੂਕੇਸ਼ਨ ਮਿਨਿਸਟਰ ਹੈ, ਅਸੀਂ ਸਾਡੀ ਐਸੋਸੀਏਸ਼ਨ ਵੱਲੋਂ ਚੀਫ ਮਿਨਿਸਟਰ ਸਾਹਿਬ ਨੂੰ ਵੀ ਕੰਪਲੇਂਟ ਕੀਤੀ ਗਈ ਹੈ। ਸਬਜੈਕਟ ਉਹਦੇ ਵਿੱਚ ਅਸੀਂ ਇਹ ਬਣਾਇਆ ਵੀ ਤੁਹਾਡੇ ਸਿੱਖਿਆ ਮੰਤਰੀ ਦੀ ਸਿੱਧੀ ਸ਼ਿਕਾਇਤ ਹੈ ਕਿ ਤੁਹਾਡੀ ਪੰਜਾਬ ਸਰਕਾਰ ਦੀ ਆਪਣੀ ਬਣਾਈ ਕਮੇਟੀ ਨੂੰ ਸਿੱਖਿਆ ਮੰਤਰੀ ਲਾਗੂ ਨਹੀਂ ਕਰ ਰਹੇ, ਸਿੱਖਿਆ ਮੰਤਰੀ ਕਿਸੇ ਦਬਾਅ ਦੇ ਵਿੱਚ ਨੇ। ਕਿਉਂਕਿ ਉਹਦੇ ਵਿੱਚ ਵੀ ਇਹੀ ਅਸੀਂ ਕਹਿ ਰਹੇ ਹਾਂ ਕਿ ਪੰਜਾਬ ਦੇ ਕਾਲਜਾਂ ਦੇ ਵਿੱਚ ਜਿਹੜੇ ਪ੍ਰਿੰਸੀਪਲ ਭਰਤੀ ਹੋਈ ਹੈ, ਉਹਦੇ ਵਿੱਚ ਇਹ ਲਿਖਿਆ ਹੋਇਆ ਯੂ ਜੀ ਸੀ ਰੈਗੂਲੇਸ਼ਨ ਦੋ ਹਜ਼ਾਰ ਦਸ ਦੇ ਵਿੱਚ ਕਿ ਪ੍ਰਿੰਸੀਪਲ ਬਣਨ ਦੇ ਲਈ ਤੁਸੀਂ ਪਹਿਲਾਂ ਐਸੋਸੀਏਟ ਪ੍ਰੋਫੈਸਰ ਹੋਣੇ ਚਾਹੀਦੇ ਹੋ ਔਰ ਐਸੋਸੀਏਟ ਪ੍ਰੋਫੈਸਰ ਤੁਸੀਂ ਯੂਨੀਵਰਸਿਟੀ ਦੇ ਪੈਨਲ ਦੇ ਥਰੂ ਬਣੇ ਹੋਣੇ ਚਾਹੀਦੇ ਹੋ। ਔਰ ਅਸੀਂ ਜਿਹੜਾ ਸਾਰਾ ਕੇਸ ਸਰਕਾਰ ਨੂੰ ਉਦੋਂ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਮੰਤਰੀ ਸੀਗੇ, ਤਾਂ ਅਸੀਂ ਉਦੋਂ ਉਹਨਾਂ ਨੂੰ ਕੇਸ ਭੇਜਿਆ ਸੀ ਵੀ ਪੰਜਾਬ ਦੇ ਆਹ ਕਾਲਜਾਂ ਦੇ ਪ੍ਰਿੰਸੀਪਲਾਂ ਦੇ ਨਾਮ, ਉਹਨਾਂ ਦਾ ਰਿਕਾਰਡ ਭੇਜ ਰਹੇ ਹਾਂ, ਜਿਨ੍ਹਾਂ ਦੀ ਸਿਲੈਕਸ਼ਨ ਜਿਹੜੀ ਹੈ ਉਹ ਯੂਨੀਵਰਸਿਟੀ ਦੇ ਪੈਨਲ ਦੇ ਥਰੂ ਨਹੀਂ ਹੋਈ ਹੈ ਔਰ ਇਹ ਸਿੱਧੇ ਡੀਪੀਆਈ ਦਫ਼ਤਰ ਤੋਂ ਆਪਣੀਆਂ ਅਪਰੂਵਲ ਦੀਆਂ ਕਾਪੀਆਂ ਕਢਾ ਲਿਆਏ ਨੇ ਔਰ ਇਹ ਬੰਦੇ ਬਾਅਦ ਦੇ ਵਿੱਚ ਪ੍ਰਿੰਸੀਪਲ ਬਣ ਗਏ। ਔਰ ਕਮਾਲ ਇਹ ਹੋਈ ਹੈ ਕਿ ਪੰਜਾਬ ਦੇ ਵਿੱਚ ਇਹ ਪਹਿਲਾ ਸੂਬਾ ਹਿੰਦੁਸਤਾਨ ਦਾ ਬਣਿਆ ਜਿੱਥੇ ਕਿ ਇੱਕ ਪ੍ਰਿੰਸੀਪਲ ਉਹ ਪ੍ਰਿੰਸੀਪਲ ਪਹਿਲਾਂ ਬਣ ਜਾਂਦਾ। ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਸਰਕਾਰ ਨੂੰ ਸਾਰੇ ਕਾਗਜ਼ ਭੇਜੇ ਔਰ ਦੋ ਹਜ਼ਾਰ ਇੱਕੀ ਦੇ ਵਿੱਚ ਨੌਂ ਮਹੀਨੇ ਬਾਅਦ ਡੀਪੀਆਈ ਮਹਿਕਮਾ, ਪੰਜਾਬ ਸਰਕਾਰ ਦਾ ਆਪਣਾ ਮਹਿਕਮਾ, ਉਹਦੀ ਐਸੋਸੀਏਟ ਪ੍ਰੋਫੈਸਰ ਦੀ ਅਪਰੂਵਲ ਦਿੰਦਾ। ਮਤਲਬ ਪ੍ਰਿੰਸੀਪਲ ਦੀ ਅਪਰੂਵਲ ਪਹਿਲਾਂ ਆ ਜਾਂਦੀ ਹੈ ਔਰ ਐਸੋਸੀਏਟ ਪ੍ਰੋਫੈਸਰ ਦੀ ਅਪਰੂਵਲ ਬਾਅਦ ਚੋਂ ਆਉਂਦੀ ਹੈ। ਔਰ ਇਹ ਸਾਰੇ ਲੀਡਿੰਗ ਨਿਊਜ਼ਪੇਪਰਸ ਦੇ ਵਿੱਚ ਖਬਰ ਲੱਗੀ ਵੀ ਇਹ ਪਹਿਲਾ ਸੂਬਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਟਾਈਮ ਬਣ ਗਿਆ ਪੰਜਾਬ, ਜਿਹਦੇ ਚ ਪਹਿਲਾਂ ਪ੍ਰਿੰਸੀਪਲ ਬਣ ਜਾਓ ਤੇ ਐਸੋਸੀਏਟ ਪ੍ਰੋਫੈਸਰ ਬਾਅਦ ਚ ਬਣ ਜਾਓ। ਸੋ ਸਰਕਾਰ ਨੇ ਆਪਣੀ ਕਮੇਟੀ ਬਣਾਈ ਪੰਜ ਮੈਂਬਰੀ, ਡੀਡੀਪੀਆਈ ਲੈਵਲ ਦੇ ਬੰਦੇ ਬੈਠੇ, ਵਾਈਸ ਚਾਂਸਲਰ ਪੰਜਾਬ ਯੂਨੀਵਰਸਿਟੀ ਦਾ ਨੁਮਾਇੰਦਾ ਬੈਠਿਆ ਉਹਦੇ ਵਿੱਚ।